ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਐਰ ਸੈਰ, ਬੱਚਾ ਮਗਰ ਆ ਗਿਆ ਵੱਛੀ, ਤੇ ਇੱਕ ਆ ਗਈ ਬਾਈ ਤੋਕੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਠੀਕ ਠਾਕ, ਵਧੀਆ ਬਾਈ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਚੇਤਨ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਪੈਂਦਾ ਆਪਣੇ ਨੂੰ ਬਦਿਆਲਾ ਜੀ। ਇੱਧਰਲੀ ਸਾਈਡ ਤੇ ਰਹਿ ਗਿਆ ਖੋਖਰ।
ਠੀਕ ਹੈ ਜੀ।
ਇੱਕ ਸਾਈਡ ਰਾੜਾ ਜੀ।
ਤੇ ਬੱਲੋ ਵੀ ਨੇੜੇ ਹੈ ਜੀ।
ਬੱਲੋ ਵੀ ਨੇੜੇ ਆ ਗਿਆ।
ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
9471860482।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਹੈ।
ਹਾਂਜੀ।
ਤੇ ਜੇਰ ਵਗੈਰਾ ਡਨ?
ਜੇਰ ਵਗੈਰਾ ਓਕੇ ਜੀ।
ਤੇ ਬੱਚਾ ਕੀ ਆ ਗਿਆ ਜੀ?
ਵੱਛੀ ਆ ਗਈ ਜੀ।
ਵੱਛੀ ਬੜੀ ਚੰਗੀ ਹੈ ਨਾ।
ਹਾਂ, ਵੱਛੀ ਬਹੁਤ ਚੰਗੀ ਦਿੱਤੀ ਹੈ ਜੀ, ਬਹੁਤ ਚੰਗੇ ਟੀਕੇ ਦੀ।
ਬੱਚਾ ਬਾਈ ਆ ਗਿਆ ਜਰਸੀ ਦਾ, ਬਹੁਤ ਟੌਪ ਕੁਆਲਿਟੀ ਦਾ ਬੱਚਾ ਆ ਗਿਆ ਨਾ।
ਹਾਂਜੀ। ਹਾਂਜੀ ਹਾਂਜੀ।
ਸਹੀ ਗੱਲ ਆ। ਤੇ ਕਿੰਨਾ ਕੁ ਦੁੱਧ ਕਹਿ ਲਈਏ ਜਾਂ ਬੋਲਾ ਕਹਿ ਲਈਏ ਜੀ ਹਾਜ਼ਰ?
ਮਤਲਬ ਜੀ ਹੁਣ ਐ ਮੰਨ ਕੇ ਚਲੋ ਵੀ 12 ਤੇ 13 ਦੇ ਵਿੱਚ ਵਿੱਚ ਬੋਲਾ ਹੋਊ ਇਸ ਟਾਈਮ।
ਠੀਕ ਆ।
ਹਾਂ, ਮਤਲਬ ਪਹਿਲੇ ਸੂਏ ਦਾ 18 ਲੀਟਰ ਦੁੱਧ ਚੋਇਆ ਹੋਇਆ, ਆਪਣੀ ਰਿਸ਼ਤੇਦਾਰੀ ਚ ਹੀ ਵੈੜ ਹੈ ਜੀ।
ਠੀਕ ਹੈ ਜੀ।
ਹਾਂ।
ਤੇ ਐਤਕੀ ਕਿੰਨੀ ਕੁ ਉਮੀਦ?
ਐਤਕੀ ਐ ਮੰਨ ਕੇ ਚਲੋ ਵੀ 18 ਦਾ ਜਮਾ ਮੰਨ ਕੇ ਲਓ।
ਠੀਕ ਹੈ ਬਾਈ।
20 ਤੋਂ ਬਾਹਰ ਜਾਣਾ ਚਾਹੀਦਾ ਵੈੜ ਨੂੰ, 18 ਮੰਨ ਕੇ ਲਓ ਜੀ।
ਠੀਕ ਹੈ।
ਹਾਂਜੀ।
ਤੇ ਮੰਨ ਕੇ ਚੱਲੋ ਜੇ ਕੋਈ ਵੀਰ ਬਾਈ ਦੋ ਟਾਈਮ ਆਪਦੀ ਤਸੱਲੀ ਕਰਨੀ ਚਾਹੁੰਦਾ?
ਭਾਵੇਂ ਚਾਰ ਡੰਗ ਚੋਵੇ ਜੀ।
ਠੀਕ ਹੈ ਬਾਈ।
ਹਾਂਜੀ।
ਆਪਦੀ ਤਸੱਲੀ ਬਾਈ ਕਹਿੰਦਾ ਕੋਈ ਵੀ ਵੀਰ ਕਰ ਸਕਦਾ। ਤੇ ਚਵਾਈ ਚਵੂਈ ਕਿਵੇਂ ਹੈ ਜੀ?
ਜਮਾ ਓਕੇ ਜੀ, ਇੱਕ ਨੰਬਰ ਹੈ ਜੀ।
ਠੀਕ ਹੈ। ਚਵਾਈ ਬਾਈ ਕਹਿੰਦਾ ਬਾਈ ਆ ਗਈ ਇੱਕ ਨੰਬਰ।
ਘੱਟ ਵੱਧ ਥਣ ਦੀ ਜ਼ਿੰਮੇਵਾਰੀ ਹੋਊਗੀ, ਭੂਰ ਛਿੱਟੇ ਦੀ ਜ਼ਿੰਮੇਵਾਰੀ ਹੋਊਗੀ।
ਪੂਰ ਛਿੱਟੇ ਦੀ ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਹੈ ਬਾਈ। ਤੇ ਨਾੜਾਂ ਨੂੜਾਂ ਦੇਖ ਸਕਦੇ ਹੋ ਲੇਵੇ ਤੇ ਬੜੀਆਂ ਚੰਗੀਆਂ, ਲੇਵਾ ਬਹੁਤ ਕਮਾਲ ਆ ਗਿਆ, ਥਣ ਵੀ ਬੜਾ ਚੰਗਾ, ਇੱਕੋ ਜਿਹਾ ਥਣ ਆ, ਚਾਰੇ ਥਣ ਜਿਹਨੂੰ ਆਪਾਂ ਕਹਿ ਦਈਏ ਪੂਰੇ ਗੈਪ ਤੇ ਲੱਗੇ ਹੋਏ ਹੈਗੇ। ਨਾੜਾਂ ਨੂੜਾਂ ਫੁੱਲ ਚੰਗੀਆਂ ਹੈਗੀਆਂ ਤੇ ਬਾਕੀ ਦੁੱਧ ਵਾਲੀ ਜਿਹੜੀ ਨਾੜ ਆ ਬਈ ਉਹ ਵੀ ਬਹੁਤ ਚੰਗੀ ਲੱਗੀ ਵੀ ਆ। ਐਰ ਸੈਰ ਬਰੀਡ ਆ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ। ਤੇ ਲੇਵਾ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਫਿਟਿੰਗ ਵਾਲਾ ਕਰਮ ਵਾਲੀ ਦਾ ਲੇਵਾ ਆ ਗਿਆ ਬਹੁਤ ਸੋਹਣਾ। ਬਾਕੀ ਕੱਦ ਵੀ ਚੰਗਾ ਆ ਗਿਆ ਜੀ, ਹਨਾ?
ਕੱਦ ਠੀਕ ਹੈ ਜੀ, ਨਾ ਬੜਾ ਵੱਡਾ ਤੇ ਨਾ ਛੋਟਾ, ਦਰਮਿਆਨੇ ਕੱਦ ਦੀ ਹੈ। ਕਈ ਵਾਰ ਕੋਈ ਵੀਡੀਓ 'ਚ ਦੇਖ ਕੇ ਵਾਲਾ ਕਹਿੰਦਾ ਵੀ ਕਿੱਡਾ ਕੱਦ ਆ, ਨਾ, ਜਿਹੜੀ ਗੱਲ ਉਨੀ ਦੱਸਾਂਗੇ।
ਦਰਮਿਆਨੇ ਕੱਦ। ਸਹੀ ਗੱਲ ਹੈ। ਦਰਮਿਆਨਾ ਕੱਦ ਆ ਗਿਆ, ਬਾਕੀ ਲੇਵਾ ਕਮਾਲ ਆ ਗਿਆ ਬਾਈ, ਬਹੁਤ ਸੋਹਣਾ ਲੇਵਾ ਲੈ। ਸ਼ਾਮ ਤੱਕ ਅੱਡਰ ਦੀ ਕੁਆਲਿਟੀ ਵਧੀਆ ਤਿਆਰ ਕਰਦੀ।
ਪੂਰੇ ਫੁੱਲ ਜੀ।
ਠੀਕ ਆ। ਸਵੇਰ ਦੀ ਚਵਾਈ ਹੋਈ ਹੋਈ?
ਸਵੇਰੇ 6 ਵਜੇ ਦੀ ਜੀ ਬਾਈ।
ਠੀਕ ਆ।
ਹਾਂਜੀ।
ਬਾਈ ਕਹਿੰਦੇ ਸਵੇਰ ਦੀ ਬਾਈ ਚਵਾਈ ਹੋਈ ਵੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸ਼ਾਮ ਤੱਕ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਤਿਆਰ ਕਰਦੀ ਆ। ਖੋਲਿਓ ਬਾਈ, ਤੋਰਿਓ ਮਾੜੀ ਜਿਹੀ ਖੋਲ ਕੇ। ਰੰਗ ਰੂਪ ਬਾਈ ਬਹੁਤ ਚੰਗਾ ਤੇ ਕੱਦ ਤੁਸੀਂ ਐ ਮੰਨ ਲਓ ਵੀ ਬਾਹਲੀ ਛੋਟੀ ਵੀ ਨਹੀਂ ਤੇ ਬਾਹਲੀ ਵੱਡੀ ਵੀ ਨਹੀਂ, ਕਿ ਨਹੀਂ ਬਾਈ?
ਹਾਂਜੀ ਹਾਂਜੀ।
ਵਿਚਾਲਣ ਜਾਂ ਮੇਲ ਆ ਗਈ ਤੇ ਰੰਗ ਰੂਪ ਸ਼ਾਈਨਿੰਗ ਪੱਖੋਂ ਬਹੁਤ ਕਮਾਲ ਆ ਗਿਆ। ਨਵਾਂ ਹਾਣਾ, ਕੋਈ ਇਹ ਨਹੀਂ ਹੈਗਾ ਵੀ ਬੁਢਾਪਾ ਜੰਗ ਹੈਗਾ। ਤੋਰ ਦਿਓ ਬਾਈ।
ਲੈ ਤੋਰਾ ਧਾਰਾ ਬਾਈ ਚੈੱਕ ਕਰ ਸਕਦੇ ਹੋ, ਤੋਰਾ ਇੱਕ ਨੰਬਰ ਆ ਗਿਆ। ਬਾਕੀ ਨਵਾਂ ਹਾਣ ਆ ਗਿਆ ਜੀ, ਹਨਾ ਜਮਾ।
ਇਹ ਨਵਾਂ ਹਾਣੀ ਹੈ ਜੀ, ਦੂਜਾ ਸੂਆ ਵਹਿੜ ਹੈ ਜੀ, ਆਪਣੇ ਕੋਈ ਘਰ ਦੀ ਰਿਸ਼ਤੇਦਾਰੀ ਚੋਂ ਵਹਿੜ ਆਈ ਹੈ, ਕੋਈ ਬਾਹਰੋਂ ਵੀ ਨਹੀਂ ਲੈਤੀ।
ਸਹੀ ਗੱਲ ਆ ਬਾਈ। ਲੈ ਫੇਸ ਵਗੈਰਾ ਚੈੱਕ ਕਰੋ ਬਾਈ, ਬੜਾ ਕਮਾਲ ਆ ਗਿਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ। ਤੇ ਮੁੱਲ ਇਹਦਾ ਕੀ ਰਹਿਣ ਵਾਲਾ ਜੀ?
ਬਸ ਮੁੱਲ ਲੈਣ ਦੇਣ ਵਾਲੀ ਕਰਾਂਗੇ, ਜਿਹੜੇ ਕਰਾਂਗੇ ਜੀ ਦੋਨਾਂ ਦੇ ਕੋਈ ਮੁੱਲ ਵਾਲੀ ਚ ਨਹੀਂ ਪੈਂਦੇ ਜੀ ਆਪਾਂ। ਹੌਲੀ ਹੌਲੀ ਹਟਕਿਆ ਨਾ ਹਟਕਿਆ ਨਾ, ਕਾਹਲ ਕਿਉਂ ਕਰਦੀਆਂ?
ਕੀ ਮੁੱਲ ਰਹੂਗਾ ਜੀ?
ਇੱਕ ਮਿੰਟ ਜੀ,
ਥੋੜਾ ਡਰਦੀ ਆ ਨਾ।
ਲਿਆ ਇਹਦਾ ਕਰਕੇ ਕਰੀ ਜਾਂਦੇ ਆ ਜੀ, ਇੱਕ ਧਲਿਆਰਾ ਨਹੀਂ, ਸੰਗਲ ਚ ਹੀ ਸੀ ਇਹ।
ਠੀਕ ਹੈ ਬਾਈ, ਕਹਿੰਦੇ ਇੱਕ ਸੰਗਲ ਪਾਇਆ ਬਾਈ ਸੀ ਤਾਂ ਕਰਕੇ ਥੋੜਾ ਡਰਦੀ ਆ ਬਾਈ।
ਹਾਂ, ਸੰਗਲ ਚ ਹੀ ਸੀਗੀ ਜੀ ਉੱਥੇ, ਕਿਉਂ ਧਲਿਆਰਾ ਤਾਂ ਹੁਣ ਆਪਾਂ ਪਾਇਆ ਜੀ ਇਹਦੇ ਚ।
ਸੂਈ ਸਵਾਈ ਹੈ ਬਾਈ, ਬੱਚਾ ਇਹਦੇ ਮਗਰ ਆ ਗਿਆ ਵੱਛੀ। ਤੇ ਮੁੱਲ ਇਹਦਾ ਦੇਣ ਲੈਣ
ਕਰਾਉਣ ਨੂੰ 80 ਕਰਾ ਲਓ, 85 ਕਰਾ ਲਓ ਜੀ, 74,000 ਦੀ ਦੇਵਾਂਗੇ ਜੀ। ਹਾਂ ਨਾ, ਹਾਂਜੀ, ਇਹ ਚ ਬਸ ਛੋੜ ਹੀ ਹੋ 500 ਰੁਪਿਆ।
76,000। ਠੀਕ ਹੈ ਬਾਈ, 80 ਕਰਾ ਲਓ, 85 ਕਰਾ ਲਓ, 74,000 ਦੀ ਬਾਈ ਕਹਿੰਦਾ ਆਪਾਂ ਦੇਵਾਂਗੇ। ਤੇ ਧਾਰਾਂ ਮਾਰੋਗੇ?
ਹਾਂਜੀ, ਧਾਰਾਂ ਮਰਵਾ
ਮਾਰ ਦਿਓ ਜੀ, ਕੋਈ ਗੱਲ ਨੀ। ਠੰਡੀ ਸੀਲ ਬਹੁਤ ਹੈ ਜੀ ਨਾ।
ਜਮਾ ਠੰਡੀ ਆ, ਬਸ ਇਹਦਾ ਕੈਮਰੇ ਦਾ ਕਰਕੇ ਲਾ ਲਓ ਵੀ ਇੱਕ ਧਲਿਆਰਾ ਪਾਇਆ ਹੋਇਆਗਾ, ਕੋਈ ਚੱਕਰ ਨਹੀਂ, ਕਿਵੇਂ ਮਰਜ਼ੀ ਬੈਠੇ ਰਹੋ।
ਵੀ ਅਲਕਦ ਮੰਨਦੀ ਆ ਥੋੜੀ ਜੀ।
ਹਾਂ, ਧਲਿਆਰੇ ਦੀ ਬਾਹਲੀ ਅੱਕ ਮੰਨੀ ਜਾਂਦੀ ਹੈ।
ਬਾਕੀ ਬਈ ਬੱਚਾ ਜਿਹੜਾ ਉਹ ਵੀ ਬਹੁਤ ਸੋਹਣਾ ਤਿਆਰ ਹੋਣ ਵਾਲਾ।
ਬੱਚੀ ਵਾਲੀ ਚੰਗੀ ਹੈ ਜੀ,
ਸਹੀ ਗੱਲ ਆ, ਬੱਚੀ ਬਹੁਤ ਚੰਗੀ ਹੈਗੀ। ਤੇ ਧਾਰਾਂ ਬਾਈ ਦਿੰਦਾ ਮਾਰ ਬਾਈ, ਧਾਰਾਂ ਤੁਹਾਡੇ ਸਾਹਮਣੇ ਆ ਜੂਗੀ ਵੀ ਕਹੀ ਜੀ ਧਾਰ ਆ ਗਈ ਹਨਾ ਬਾਈ।
ਚਵਾਈ ਚਬੂਈ ਦੇ ਤਾਂ ਜੀ ਇੱਕ ਨੰਬਰ ਹੈ ਜੀ, ਚਾਹੇ ਨਿੱਕਾ ਜਵਾਕ ਬੈਠ ਕੇ ਚੋਲੇ,
ਬਾਕੀ ਲੇਵਾ ਜਿੰਨਾ ਬਾਈ ਮਗਰ ਨੂੰ ਉਨਾ ਹੀ ਮੂਹਰ ਨੂੰ ਆ। ਠੰਡੀ ਸੀਲ ਦੇਖੋ, ਜਿੱਥੇ ਖੜ ਗਈ ਖੜ ਗਈ ਹੈ ਨਾ ਬਾਈ।
ਚਾਹੇ ਜਵਾਕ ਚੋ ਲੈਣ, ਮਤਲਬ ਆਪਣੀ ਰਿਸ਼ਤੇਦਾਰੀ ਚ ਜਾਂ ਬੱਚੇ ਹੀ ਚੋਂਦੇ ਉਹਨਾਂ ਦੇ।
ਠੀਕ ਹੈ ਬਾਈ।
ਟਾਈਮ ਵੀ ਕੁਛ ਨਹੀਂ ਹੋਣਾ, ਸਾਢੇ ਕੁ ਦਸ, 11 ਕੁ ਦਾ, 11 ਕੁ ਦਾ ਟਾਈਮ ਹੋਊਗਾ ਆਪਣਾ ਹੁਣ।
11 ਕੁ ਦਾ ਟਾਈਮ ਹੁੰਦਾ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਸ਼ਾਮ ਤੱਕ ਸਾਰੀਆਂ ਬਲਟਲਾਂ ਕੱਢੂਗੀ। ਹਵਾਨਾ ਬਾਈ ਕਹਿੰਦੇ ਸੋਹਣਾ ਤਿਆਰ ਕਰੂਗੀ। ਤੇ ਧਾਰਾਂ ਆਪਾਂ ਹੁਣ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਨਾੜਾਂ ਬਹੁਤ ਚੰਗੀਆਂ ਉਠਾਉਂਦੀ ਆ ਬਾਈ ਹਨਾ।
ਪੂਰੀ ਗਾਰੰਟੀ ਨਾਲ, ਜੇ ਕੋਈ ਚਾਹੇ ਚਾਰ ਡੰਗ ਚੋ ਕੇ ਲਏ ਤਾਂ ਵੀ ਕੋਈ ਆਪਣੀ ਜ਼ਿੰਮੇਵਾਰੀ ਹੈ ਚੰਗ।
ਉਂਗਲਾਂ ਵਰਗੀਆਂ ਨਾੜਾਂ। ਠੀਕ ਹੈ ਬਾਈ।
ਪਹਿਲੇ ਸੂਏ ਦਾ ਦੁੱਧ ਨੇ 18 ਲੀਟਰ ਕੱਢਿਆ ਹੋਇਆਗਾ,
ਬਾਕੀ ਬਾਈ ਹੱਥੀਂ ਚੋ ਲਿਓ, ਮਸ਼ੀਨ ਤੇ ਚੋ ਲਿਓ, ਤੁਹਾਡੀ ਇੱਛਾ।
ਝੂਠ ਮਾਰ ਕੇ ਤਾਂ ਆਪਾਂ ਦੇਣੀ ਨਹੀਂ ਇਹ ਚੀਜ਼, ਗੱਲਬਾਤ ਕੋਈ ਵੀ ਕੱਲ ਨੂੰ ਦੇਣੀ ਆ ਜਾਂਦੀ ਇਹ ਗੱਲ।
ਬਾਕੀ ਥਣ ਬਹੁਤ ਚੰਗਾ ਕੱਢਦੀ ਹੈ ਬਾਈ ਹਨਾ।
ਪੂਰਾ ਜੀ ਪਸਮਾ ਕੇ ਪੂਰਾ ਹੈ
ਲੈ ਬਾਈ ਧਾਰਾਂ ਹੁਣ ਆਪਾਂ ਤੁਹਾਨੂੰ ਚੈੱਕ ਕਰਵਾਉਣੇ ਆ। ਕਿਆ ਬਾਤ ਆ ਬਾਈ, ਚੋਣ ਚਵਾ ਬੜਾ ਚੰਗਾ ਹੈ ਨਾ ਬਾਈ।
ਪੂਰੀ ਪੂਰੀ ਜਮਾਂ 5 ਮਿੰਟਾਂ ਦੇ ਵਹਿੜ ਖਾਲੀ ਹੁੰਦੀ ਹੈ
ਸਹੀ ਗੱਲ ਹੈ। ਲੈ ਜਿਹੜਾ ਬਹਿ ਗਿਆ ਸੋ ਉੱਠ ਖੜਿਆ ਕਿ ਨਹੀਂ ਬਾਈ?
ਜਮਾਂ ਜੀ, ਉੱਠਦਾ ਹੀ ਨਹੀਂ ਜਿਹੜਾ ਕੇਰਾ ਬੰਦਾ ਬੈਠ ਗਿਆ ਜੀ ਇਹਦੇ ਥੱਲੇ।
ਲੈ ਕਿਆ ਬਾਤ ਆ, ਸਾਊ ਸੀਲ ਫੁੱਲ, ਕੋਈ ਚੱਕਰ ਨਹੀਂ, ਮਰਜ਼ੀ ਕਰੇ। ਓਕੇ ਹੈ ਬਾਈ, ਮੁੱਲ ਵੀ ਬਾਈ ਨੇ ਬਾਈ ਜਾਇਜ਼ ਕਰਿਆ।
ਇਹ ਜਿਹੀਆਂ ਬੱਸੀਆਂ ਦਾ ਲੋਕ ਜੀ 90 90 95 95 ਹਜ਼ਾਰ ਕਰੀ ਜਾਂਦੇ ਆ ਜੀ।
ਅੱਗੇ ਬਾਈ ਇਧਰ।
ਆਪਾਂ ਤਾਂ ਲੈਣ ਦੇਣ ਵਾਲੀ ਗੱਲ ਹੀ ਕੀਤੀ ਹੈ ਜੀ।
ਤੇ ਅੱਗੇ ਬਾਈ 2 ਨੰਬਰ ਤੇ ਇਹ ਕਿਹੜਾ ਸੂਆ?
ਇਹ ਜੀ ਤੋਕੜ ਹੈ, ਇਹ ਦੂਜਾ ਸੂਆ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਇਸ ਨੂੰ?
ਚਾਹੇ ਅਗਲਾ ਤੀਜਾ ਮੰਨ ਲੇ, ਮਤਲਬ ਆਪਣੇ ਕੋਲੇ ਤਾਂ ਸੱਜਰ ਲਿਆਂਦੇ 2.5-3 ਮਹੀਨੇ ਹੋ ਗਏ ਸੂਈ ਨੂੰ। ਐਵੇਂ ਆਪਾਂ ਗੱਪ ਲਾ ਕੇ ਦੇ ਵੀ ਮਹੀਨੇ ਦੀ ਸੂਈ ਹੈ, 2.5-3 ਮਹੀਨੇ ਹੋ ਗਏ ਸੂਈ ਨੂੰ, ਇਸ ਲੀਟਰ 9 ਲੀਟਰ ਦੁੱਧ ਤਿਆਰ ਹੈ।
ਠੀਕ ਹੈ ਜੀ।
8 ਮੰਨ ਕੇ ਕੋਈ ਮਰਜ਼ੀ ਹੈ ਜੀ।
ਠੀਕ ਹੈ ਬਾਈ।
ਹਾਂ,
ਤੇ ਊਂ ਚਵਾਈ ਚੰਗੀ ਹੈ ਇਹਦੀ?
ਚਵਾਈ ਇੱਕ ਨੰਬਰ ਹੈ ਜੀ।
ਚਵਾਈ ਬਾਈ ਕਹਿੰਦੇ ਇੱਕ ਨੰਬਰ ਆ ਬਾਈ। ਸਾਊ ਸੀਲਾ, ਡਰਦੀ ਡੁਰਦੀ ਨਹੀਂ ਬਾਈ, ਹਨਾ?
ਨਾ ਨਾ ਜੀ, ਜਮਾ ਕਿਵੇਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਹੀ ਨਹੀਂ।
ਲੈ ਥਣ ਦੇਖੋ ਬਾਈ, ਪੂਰਾ ਗੈਪ ਤੇ ਲੱਗਾ, ਨਾੜਾਂ ਨੂੜਾਂ ਬੜੀਆਂ ਕਮਾਲ ਆ, ਲੇਵਾ ਇਹਦਾ ਵੀ ਬਹੁਤ ਕਮਾਲ ਦਾ ਗਾ।
ਹਾਂਜੀ, ਹੱਥ ਨੂੰ ਬਹੁਤ ਬਣਾਉਂਦੀ ਹੈ ਲੇਵਾ ਜੀ, ਹੱਥ ਨੂੰ ਉਹਦਾ ਸੱਜਰਾਂ ਵਰਗਾ ਬਣ ਜਾਂਦਾ।
ਦੁੱਧ ਵਾਲੀ ਨਾੜ ਬੜੀ ਚੰਗੀ ਆ ਗਈ। ਤੇ ਬਾਕੀ ਪਤਲੇ ਜਿਹੇ ਸਰੀਰ ਚ ਆ ਜਾਂਦੀ ਹੈ ਬਾਈ, ਹਨਾ?
ਹਾਂਜੀ, ਥੋੜੀ ਜਿਹੀ ਫਿੱਕੀ ਪੈਂਦੀ ਹੈ।
ਬਾਕੀ ਆਪਾਂ ਤੋਰਾ ਤਾਰਾ ਬਾਈ ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਤੋਰਾ ਆ ਗਿਆ ਇੱਕ ਨੰਬਰ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਫਿਰ?
ਇਹਦਾ ਵੀ ਬਸ ਆਪਣਾ ਲੈਣ ਦੇਣ ਵਾਲਾ ਹੀ ਰਹੂਗਾ ਜੀ। 30,000 ਦੀ ਹਾਂ ਨਾ ਜੀ।
30,000 ਰੁਪਏ।
ਹਾਂਜੀ।
ਠੀਕ ਹੈ ਬਾਈ। ਬਾਕੀ ਬੋਦੀ ਬਾਦੀ ਬੜੀ ਕਮਾਲ ਆ ਬਾਈ। ਗਰਮੀਆਂ ਦਾ ਮਤਲਬ ਤੋਹਫੇ ਆ ਗਏ ਦੋਨੇ ਹੀ, ਹਨਾ?
ਜਮਾ ਜੀ, ਮਤਲਬ ਐਂ ਮੰਨ ਕੇ ਦੋ ਕੁ ਦਿਨਾਂ ਦੀ ਉਹ ਤਾਰਾਂ ਵੀ ਦੇ ਸਕਦੀ ਆ, ਦਾਤੇ ਦੀ ਕਿਰਪਾ ਨਾਲ ਸਾਂਭਰ ਵੀ ਸਕਦੀ ਆ।
ਗਰਮੀ ਦੋਨੇ ਨਹੀਂ
ਗਾਹਾਂ ਵਾਲੇ ਦੇ ਕਰਮ ਹੈ ਜੀ, ਜਿਹਦੇ ਨਾਲ ਕੋਈ ਵੀਰ ਭਾਈ ਨਾਲ ਕਿਸੇ ਨਾਲ ਚੱਲ ਸੌਦਾ ਹੁੰਦਾ।
ਸਹੀ ਗੱਲ ਆ ਬਾਈ। ਤੇ ਲੇਵਾ ਦਿਖਾਉਣੇ ਆ ਬਾਈ, ਲੇਵਾ ਕਮਾਲ ਦਾ। ਟਾਈਮ ਦੱਸਿਆ ਹੀ ਆ ਬਾਈ ਨੇ, ਜਿਵੇਂ ਹੁਣ ਆਪਾਂ 11 ਕੁ ਵਜੇ ਦਾ ਟਾਈਮ ਆ ਜਿਹੜਾ ਵੀਡੀਓ ਬਣਾਉਣ ਦਾ ਗਾ। ਤੇ ਲੇਵਾ ਦੇਖੋ ਬਾਈ, ਬੜਾ ਕਮਾਲ ਆ ਗਿਆ। ਧਾਰਾਂ ਮਾਰੋਗੇ ਬਾਈ ਇਹਦੀਆਂ?
ਲੈ ਕੋਈ ਚੱਕਰ ਹੀ ਨਹੀਂ, ਇਹ ਤਾਂ ਥੱਲੇ ਬਣਾਉਂਦੀ ਆਈ ਬਾਈ, ਕੋਈ ਚੱਕਰ ਹੀ ਨਹੀਂ।
ਕਿਆ ਬਾਤ ਆ ਯਾਰ, ਹਨਾ? ਕੋਈ ਨਿਆਣਾ ਨਹੀਂ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਨਾ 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 ਜੀ, ਆਪਣੇ ਬਜ਼ੁਰਗ ਫੱਟੀ ਡਾ ਕੇ ਚੋਂਦੇ ਆ ਜੀ,
ਠੀਕ ਹੈ ਜੀ। ਚੋਣ ਚਵਾ ਬਾਈ ਆਪਾਂ ਇਹਦਾ ਵੀ ਚੈੱਕ ਕਰਵਾਉਣਾ ਤੁਹਾਨੂੰ। ਕਿਆ ਬਾਤ ਆ ਬਾਈ।
ਆਪਾਂ ਪਸਮਾਈ ਨਹੀਂ ਨਾ ਜੀ ਇਹ।
ਲੈ ਕਰੋ ਬਾਈ ਚੈੱਕ, ਚਵਾਈ ਇੱਕ ਨੰਬਰ ਆ ਗਈ। ਸਹੀ ਗੱਲ ਆ ਬਾਈ, ਲੈ ਬਹੁਤ ਸੋਹਣਾ ਚੋਣ।
ਹਾਂ, ਇੱਕ ਚੀਜ਼ ਇਹਦੇ ਤੇ ਅਗਲੇ ਨੂੰ ਦੱਸ ਕੇ ਦੇਣੀ ਹੈ ਜੀ, ਮਤਲਬ ਜਿਹੜੀ ਆਹ ਚੀਜ਼ ਹੈ ਇੱਥੇ, ਇਹ ਮਤਲਬ ਕੋਈ ਦਰਦ ਨਹੀਂ ਇਹਦਾ, ਕੋਈ ਤਕਲੀਫ ਨਹੀਂ, ਪਹਿਲਾਂ ਤੋਂ ਹੀ ਐਵੇਂ ਜ਼ਿਕਰੀ ਮਤਲਬ ਗੰਢ ਜੀ।
ਹਾਂ ਜੀ।
ਕੱਲ੍ਹ ਨੂੰ ਬੰਦਾ ਅਗਲਾ ਆਨਲਾਈਨ ਮੰਗਾ ਲੇ, ਉੱਥੇ ਗੱਲ ਹੋ ਜਾਂਦੀ 19 21, ਉਹ ਕੰਮ ਨਹੀਂ ਆਪਾਂ ਕਰਨਾ। ਆਹ ਚੀਜ਼ ਇੱਥੇ ਕੋਈ ਥਣ 'ਚ ਦੁੱਧ ਘੱਟ ਨਹੀਂ, ਕੋਈ ਸਿੱਧੀ ਕੱਪਾ, ਕੋਈ ਚੀਜ਼ ਨਹੀਂ।
ਇਹ ਉਹੀ ਕੁਦਰਤੀ ਗੰਢ ਆ।
ਹਾਂ, ਕੁਦਰਤੀ ਪਹਿਲਾਂ ਹੀ ਐਵੇਂ ਜ਼ਿਕਰੀ ਹੈ।
ਠੀਕ ਹੈ ਬਾਈ।
ਇਹ ਗੱਲ ਦੱਸ ਕੇ ਦੇਣੀ ਆ, ਕਿਉਂ ਵਾਲਾ ਬੰਦਾ ਇੰਨੀ ਦੂਰੋਂ ਕੋਈ ਚੱਲ ਕੇ ਆਵੇ, ਮੁੜ ਕੇ ਗੱਲ ਦੇਣੀ ਆ ਜਾਂਦੀ ਹੈ।
ਬਾਕੀ ਜਦੋਂ ਕੋਈ ਵੀ ਵੀਰ ਆਊਗਾ ਦੇਖ ਲਿਓ, ਹਨਾ?
ਹਾਂ, ਕਿਉਂ ਜੀ ਹੁਣ ਆਪਾਂ ਇਹ ਚੀਜ਼ ਦੱਸਤੀ, ਅਗਲਾ ਤਸੱਲੀ ਕਰ ਸਕਦਾ ਹੈ।
ਸਹੀ ਗੱਲ ਹੈ।
ਠੀਕ ਹੈ, ਜੇ ਹੁਣ ਆਪਾਂ ਨਾ ਦੱਸੀ, ਅਗਲਾ ਥੱਲੇ ਆਖੇ ਯਾਰ ਤੁਸੀਂ ਦੱਸਿਆ ਨਹੀਂ ਪਹਿਲਾਂ ਵੀਡੀਓ 'ਚ, ਆਪਾਂ ਪਹਿਲਾਂ ਦੱਸਿਆ ਇਹ ਚੀਜ਼।
ਠੀਕ ਹੈ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।